ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਦੇ ਹਾਂ ਖੇਤੋਂ ਹੀ। ਵਾਹੀ ਜਾਂਦੇ ਆ, ਕੰਪਿਊਟਰ ਕਰਾ ਲਵਾਤਾ ਸੀਗਾ। ਮੈਂ ਇੱਥੇ ਹੈ ਨਹੀਂ ਸੀ ਤਾਂ ਕਰਕੇ, ਨਹੀਂ ਤਾਂ ਤੁਹਾਨੂੰ ਵਿਖਾਉਂਦਾ ਕੰਪਿਊਟਰ ਕਰਾਹਾ। ਆ 744 ਨਾਲ ਹੀ ਲਾਇਆ ਸੀਗਾ, ਉਹ ਹੋਰ ਸੀ ਪਰ ਸੀ 744। ਤੇ ਕੰਪਿਊਟਰ ਕਰਾਹਾ ਲਵਾਤਾ ਤੇ ਅੱਜ ਵਾਹੁਣੇ ਆ। ਇੱਧਰ ਤਾਂ ਸੁੱਕਾ ਹੀ ਆ, ਉਹ ਆਪਣਾ ਗਿੱਲਾ। ਵਧੀਆ ਲਾਈ ਤੁਰਿਆ ਆਉਂਦਾ ਯਾਰ, ਐਵੇਂ ਕਹਿਦਾ ਹਨਾ। ਪਹਿਲਾਂ ਆ ਕੇ ਟਰਾਂਸਫਾਰਮਰ ਰੱਖਿਆ ਇੱਥੇ, ਆਹ ਟਰਾਂਸਫਾਰਮਰ ਆਪਣਾ। ਤੇ ਵੱਟਾਂ ਵੁੱਟਾਂ ਪਾ ਜਾਂਗੇ ਯਾਰ, ਮੀਂਹ ਦੱਸੀ ਜਾਂਦੇ ਆ 22 23 ਤਰੀਕ ਦਾ। ਬਾਕੀ ਹਜੇ ਗਾਂਹ ਵੀ ਮੌਨਸੂਨ ਆਉਣ ਵਾਲੀ ਆ ਨਾ, ਉਸ ਤੋਂ ਬਾਅਦ ਤਾਂ ਕਰਕੇ ਫਿਰ ਔਖਾ ਹੋ ਜਾਊਗਾ। ਕੇਰਾਂ ਨੂੰ ਵਾਹ ਦਿੰਦੇ ਆ, ਜੇ ਤਾਂ ਉਦੋਂ ਤੱਕ ਮੀਂਹ ਚੱਲੀ ਗਏ ਫਿਰ ਕੱਦੂ ਕਰ ਦਾਂਗੇ, ਜੇ ਨਾ ਹੋਏ ਫਿਰ ਪਾਣੀ ਸੁਹਾਗਾ ਮਾਰ ਕੇ ਪਾਣੀ ਲਾ ਦਾਂਗੇ। ਤੇ ਗੇੜੇ ਨਾਲ ਗੇੜੇ ਲਾਈ ਜਾਣੇ ਬਾਬਿਓ, ਮੋੜ ਕੇ ਵਾਪਸ ਚੱਕ ਕੇ। ਵਧੀਆ ਵਧੀਆ ਆਂਦਾ ਯਾਰ, ਬਾਹਲਾ ਉੱਚਾ ਨੀਵਾਂ ਨਹੀਂ ਹੁੰਦਾ, ਫਿਰ ਮੱਥਿਆਂ ਤੋਂ ਬਾਹਲਾ ਉੱਚਾ ਨੀਵਾਂ ਹੋ ਜਾਂਦਾ ਨਹੀਂ ਤਾਂ। ਰੋਡ ਇਹ 1600 ਚੱਕਰਾਂ ਹੀ ਚੱਲਦਾ ਬਾਬੇ, ਵੇਖੋ 1600 ਚੱਕਰਾਂ ਦਾ ਇੰਨਾ ਪਿਆਰਾ ਚੱਲਦਾ ਨਾ, ਗੱਲਾਂ ਹੀ ਛੱਡ ਦੋ, ਬੜਾ ਪਿਆਰਾ ਚੱਲਦਾ ਯਾਰ। ਹਜੇ ਮੇਰੇ ਕੋਲ ਹੋਰ ਬਹੁਤ ਟਰੈਕਟਰ ਜਿਵੇਂ ਘੱਟ ਚੱਕਰਾਂ ਦੇ ਜਾਂ ਬਾਹਲੇ ਚੱਕਰਾਂ ਚੱਲਦੇ ਹੋਣਗੇ, ਕਈ ਬਾਹਲੇ ਚੱਲਦੇ ਹੋਣਗੇ, ਕਈ ਥੋੜ੍ਹੇ ਚੱਲਦੇ ਹੋਣਗੇ ਹਨਾ। ਜਿਵੇਂ ਵੱਡੀ ਪਾਵਰ ਵਾਲੇ ਹੋਣਗੇ ਉਹ ਘੱਟ ਤੇ ਚੱਲਦੇ ਹੋਣਗੇ, ਮਤਲਬ ਕਿ ਆਹ ਇੰਨੀ ਹਾਊਸ ਪਾਵਰ ਵਾਲੇ ਸਵਰਾਜ ਵਾਲੇ, ਬਾਕੀ ਆਹ ਹਾਊਸ ਪਾਵਰ 44 ਵਾਲੇ, ਫਿਰ ਗਾਂਹ 69 63 ਤੇ 800 ਤੋਂ ਵੱਡੀ ਹਾਊਸ ਪਾਵਰ ਵਾਲੇ ਆ ਗਏ। ਉਹ ਇੱਥੇ ਗਿੱਲਾ ਗਿੱਲਾ ਦਿੰਦਾ, ਉਹ ਆਪਣਾ ਪਾਣੀ ਲੱਗਿਆ ਪਿਆ ਸੀਗਾ, ਹਜੇ ਥੱਲੋਂ ਗਿੱਲ ਵਧੀਆ ਨਿਕਲੀ ਆ। 5 ਕਿੱਲੇ ਲੰਮੀ ਉਸਰੀ ਆ, ਠੀਕ ਠਾਕ ਆ ਹਲਾ। ਚਲੋ ਜਿੰਨੀ ਕੁ ਵਧੀਆ ਨਾ, ਵੈਸੇ ਜੇ ਨਾ ਮਗਰ ਵੇਖੇ ਤਾਂ ਸਿੱਧੀ ਵੀ ਜਾਵੇ ਜਾਵਾਂ, ਪਰ ਮੈਂ ਮਗਰ ਮਗਰ ਵੇਖ ਲਈਦਾ ਤਾਂ ਕਰਕੇ। ਮੈਂ ਮਾਰਦਾ ਹਲ ਮੈਂ, ਅੱਜ ਤਾਂ ਦੁਪਹਿਰ ਹੋ ਗਿਆ, ਰੋਟੀ ਪਾਣੀ ਖਾ ਕੇ ਫੇਰ ਆਏ ਸੀ ਖੇਤ, ਤੇ ਜੋ ਤੜਕੇ ਆ ਕੇ ਮਾਰ ਮੂਰ ਜਾਂਦੇ ਹੁੰਦੀ ਆ। ਉਹ ਵੈਸੇ ਵਧੀਆ ਬਣ ਗਿਆ ਕੰਪਿਊਟਰ ਕਰਾਹੇ ਨਾਲ ਮਾੜਾ। ਇੱਕ ਗੇੜੇ ਲਵਾਇਆ ਬਸ, ਬਾਹਲਾ ਨਹੀਂ ਲਵਾਇਆ, ਇੱਕ ਵਾਰੀ ਇੱਕ ਕੋਟ ਮਰਾਇਆ ਐਸ ਲੋਟ ਟੇਢਾ, ਦੂਜੀ ਵਾਰ ਦੀ ਲੋੜ ਹੀ ਨਹੀਂ ਪਈ। ਲਓ ਜੀ ਦੋਸਤੋ, ਮਾਰ ਤੇ ਹਲ। ਆਹ ਤਿਲਕ ਗਿਆ ਸੀ ਟਰੈਕਟਰ। ਇਹ ਗਵਾਂਢੀ ਨੇ ਖੱਖੜੀਆਂ ਪਤਾ ਨਹੀਂ ਖਵਾਉਣਗੇ ਕਿ ਵਿੱਚ ਵਾਹੁਣਗੇ, ਲੱਗੀਆਂ ਤਾਂ ਪਈਆਂ ਪਰ ਹੋਰ ਹੀ ਕੱਦੂ ਜਿਹੇ ਆ। ਤੂੰ ਕਿੱਧਰ ਆਉਣੀ ਆ? ਲੋ ਬਾਬੇ, ਕੋਠਾ ਬੰਦ ਕਰਨਾ ਸੀ, ਉਹ ਸਾਰਾ ਮਾਰਿਆ ਦਾ, ਓਕੇ ਕਰਤਾ ਰਿਪੋਰਟ। ਉਹ ਵੀ ਮਾਰਤਾ, ਉਹ ਵੀ ਮਾਰਤਾ। ਸੁਬਾਹ ਜਿੰਦਰੀ ਵੀ ਲਿਆਂਦੀ ਸੀ ਪਹਿਲਾਂ ਤਾਂ ਕਿ ਵੱਟਾਂ ਪਾਵਾਂਗੇ, ਫਿਰ ਵੱਟਾਂ ਦਾ ਕੈਂਸਲ ਕਰ ਲਿਆ। ਕੀ ਹੁਣ ਆ ਵੀ ਵਾਹੁਣਾ ਹਜੇ, ਆਪਾਂ ਡੱਬਾ ਰੱਖਣਾ ਸੀ, ਡੱਬਾ ਰੱਖਦੇ ਆ।
ਲਾਈਟ ਆਈ ਪਈ ਆ, ਵਾਓ। ਇਹਨੂੰ ਲੱਗ ਗਿਆ ਜਿੰਦਾ ਤੇ ਬਸ 11:30 ਹੋ ਗਏ, ਚੱਲਦੇ ਆ ਘਰੇ, ਗਰਮੀ ਬਹੁਤ ਹੋ ਗਈ। ਇੱਕ ਮਿੰਟ ਰੁਕੋ। ਲਓ ਜੀ ਚੱਲ ਗਏ, ਚੱਲ ਬਈ ਸ਼ਿਵਰਾਜ ਸਿੰਘ ਚੱਲੀਏ ਘਰ ਨੂੰ। ਧੁੱਪ ਹੋ ਗਈ ਸਿਖਰਾਂ ਤੇ, ਬੱਦਲ, ਮੌਸਮ ਘੈਂਟ ਆ ਯਾਰ। ਮੋੜ ਕੇ ਤੇ ਚੱਲ ਗਏ ਬਾਬੇ ਘਰ ਨੂੰ। ਦੇਣੇ ਹੱਥ ਨੇ ਜਦੋਂ ਨਾ ਖੇਡਣ ਖੁੱਡਣ ਗਏ ਕਿਤੇ ਫਿਰ ਤਾਂ ਮਾਰ ਜਾਂਗੇ ਹਾਲ, ਤੇ ਨਹੀਂ ਤਾਂ ਫਿਰ ਸੁਬਾਹ ਮਾਰ ਕੇ ਆਵਾਂਗੇ ਠੰਡੇ ਠੰਡੇ ਜਿਹੇ ਸ਼ਾਮ ਨੂੰ ਹੋ ਜਾਂਦਾ। ਕੱਲਾ ਤਕਰੀਬਨ ਉਹ ਵੀ ਝੋਨਾ ਬੀਜਿਆ ਪਿਆ ਆਹ ਲਾ, ਤੇ ਕੱਲਾ ਆਪਣਾ ਝੋਨਾ ਹੀ ਰਹਿ ਗਿਆ, ਚਾਰ ਚੁਫੇਰੇ ਲੱਗ ਗਿਆ ਜਾਂ ਪਿਆ ਸੱਚ ਹਜੇ ਆ ਖੱਖੜੀਆਂ ਵਾਲਾ ਲੱਗਣਾ, ਤੇ ਖੱਖੜੀਆਂ ਵਾਲਾ ਲੱਗਣਾ, ਇਹ ਵੀ ਬਾਸਮਤੀ ਲੱਗੂ ਤੇ ਆਪਣਾ ਵੀ। ਬਾਕੀ ਉਹ ਵੀ ਬਾਸਮਤੀ ਬੀਜਿਆ ਜਿਹੜਾ ਉਹ ਆ ਬੀਜਿਆ ਬਾਸਮਤੀ ਆ। ਲੱਗਣ ਵਾਲਾ ਤਾਂ ਨੇੜੇ ਆਪਣੇ ਆਹੀ ਆ ਬਾਸਮਤੀ, ਬਾਕੀ ਸਾਰਾ ਪਰਮਲ ਪੁਰਮਲ ਹੀ ਲਾਇਆ ਲੋਕਾਂ ਨੇ। ਇਸ ਕਰਕੇ ਆਪਾਂ ਫਿਰ ਥੋੜੇ ਪੈਸੇ ਵੱਟਣ ਬੰਨੀ ਹੋਏ ਪਏ ਆ, ਇਸ ਕਰਕੇ। ਭਾਵੇਂ ਚੂਹੇ ਵੇਖੋ ਖਾਧਾ ਪਿਆ, ਚੂਹੇ ਬਹੁਤ ਲਹੂ ਪੀਂਦੇ। ਕੱਲ ਦਵਾਈ ਪਾਈ ਹੋਣੀ ਪਰਸੋਂ, ਬਹੁਤ ਮਰੇ ਪਏ ਚੂਹੇ ਵੇਖੇ ਅੱਜ। ਝੋਨਾ ਖਰਾਬ ਬਹੁਤ ਕਰਦੇ ਯਾਰ, ਸਾਈਡਾਂ ਸਾਈਡਾਂ ਹੀ ਤਾਂ ਨਾ ਛੱਡਦੇ ਨੀ ਗੇ ਭੈਣ ਚੋ ਇੱਕ ਗੋੜਾ ਤੋਂ ਗੋੜੇ। ਤੁਹਾਨੂੰ ਇੱਕ ਹੋਰ ਵਿਖਾਉਣਾ ਵਾਹਣ ਮੈਂ, ਮਤਲਬ ਕਿ ਅੱਗ ਲਾ ਕੇ ਇੱਕ ਵਾਰੀ ਹਲ ਮਾਰਿਆ ਤੇ ਸੁਹਾਗਾ ਮਾਰ ਕੇ ਤੇ ਝੋਨਾ ਬੀਜਤਾ, ਇੰਨਾ ਵਾਰੀ ਵਾਹਣ ਵਾਹਿਆ ਬਸ। ਆਹ ਲਾ, ਇਹ ਆਪਣੇ ਕੋਲ ਹੁੰਦੀ ਸੀ ਠੇਕੇ ਤੇ, 2022 ਚ ਸੀਗੀ, 22-23 ਚ ਉਦੋਂ ਸੀ ਆਪਣੇ ਕੋਲ ਠੇਕੇ ਤੇ। ਉਹ ਉਧਰ ਕਰ ਉਹ ਜਾਂਦਾ ਮਹਿੰਦਰਾ ਆਪਣਾ, ਉਹ ਮੁੜ ਗਿਆ। ਤੇ ਉਦੋਂ ਵੀ ਆਪਾਂ ਇੱਕ ਸਾਲ ਬੀਜਿਆ ਸੀ ਇੱਥੇ ਝੋਨਾ। ਆਹ ਉਹ ਸਾਰਾ ਪਈ ਪੱਖੇ ਤੇ ਘਰ ਵਿੱਚ 9 ਕਿੱਲੇ ਖੰਡ 10 ਕਿੱਲੇ ਆਏ ਬੀਜੇ ਸੀ ਆਪਾਂ, ਪਰ ਆਪਣੇ ਵਧੀਆ ਹੋ ਗਿਆ ਸੀ ਕਿਉਂਕਿ ਆਪਾਂ ਫਿਰ ਵਾਹਿਆ ਬੂਆ ਵਾਹਵਾ ਸੀ, ਰੋ ਕੰਪਿਊਟਰ ਕਰਾ ਸਾਰਾ ਕੁਝ ਲੱਗਿਆ ਸੀਗਾ, ਪਰਲਾ ਆਪਣਾ ਹੀ ਹੁੰਦਾ ਸੀਗਾ, ਉਹ ਸੋਲਰ ਹੈ ਨਹੀਂ ਸੀਗੇ ਉਹਲੇ। ਬਸ ਚੱਲਦੇ ਹਾਂ ਘਰ ਨੂੰ ਬਾਬਿਓ, ਮਿਲਦੇ ਹਾਂ ਫਿਰ। ਸੁਬਾਹ ਉਹਦਾ ਮਾਰ ਕੇ ਸੀ ਆਪਾਂ ਨਾ, ਤੇ 5 ਕੁ ਵਜੇ, 5:30 ਹੋ ਗਏ। ਮੈਂ ਕਿਹਾ ਚੱਲ ਮਾਰ ਹੀ ਆ ਕੇ ਕੰਮ ਨਿਬੜੂਗਾ। ਚੌਥਾ ਗੇੜਾ ਕਦੇ ਕਦਾਈ ਹੈ ਹੋ ਜਾਂਦਾ ਤਾਂ ਕਰਕੇ। ਤੇ ਵਾਹੀ ਦਾ ਵਾ ਮਤਲਬ ਕਿ ਵਧੀਆ ਗਿੱਲ ਜੇ ਇੰਨੇ ਕੁ, ਮਤਲਬ ਕਿ ਜਿਵੇਂ ਹੁੰਦਾ ਹਨਾ, ਪਾਣੀ ਤਾਂ ਨਹੀਂ ਲੱਗਿਆ ਨੂੰ, ਇੱਕ ਵੀ ਨਹੀਂ ਪਾਣੀ ਲੱਗਾ ਆ। ਨਾਲ ਨੂਲ ਕਈ ਵਾਰ ਕੋਈ ਟੁੱਟ ਟੱਟ ਜਾਵੇ ਹਨਾ, ਤਾਂ ਕਰਕੇ। ਝੋਨਾ ਦੇਖੋ ਆਹ ਤੜਕੇ ਆਪਾਂ ਮਾਰ ਗਏ ਸੀਗੇ। ਇੱਕ ਹੋਰ ਗੁਆਂਢੀ ਜਿਹੜੇ ਲਹੂ ਪੀਂਦੇ ਹੁੰਦੇ ਆ ਸਾਰਿਆਂ ਦੇ ਤਕਰੀਬਨ, ਵੇਖੋ ਝੋਨਾ ਲਾਇਆ ਤੇ ਇੱਥੋਂ ਮੋਰਾ ਨਿਕਲ ਗਿਆ।
ਤੇ ਸਾਰਾ ਅੱਧਾ ਵਾਹਣ, ਅੱਧਾ ਦਾ ਕੀ ਕਹਿ ਦਈਏ। ਚਲੋ ਕਿਉਂਕਿ ਝੋਨਾ ਗੇੜਾ ਮਾਰਨਾ ਨਹੀਂਗਾ ਤੇ ਮੋਟਰਸਾਈਕਲ ਤੇ ਭੱਜੇ ਫਿਰਦੇ ਆ ਕਣੀ। ਆਹ ਟੁੱਟ ਗਿਆ, ਉਹ ਉੱਚਾ ਵਾਹਣ ਥੋੜਾ ਜਿਹਾ, ਇਹ ਨੀਵਾਂ, ਤੇ ਬੰਦਾ ਥੋੜਾ ਧਿਆਨ ਹੀ ਰੱਖ ਲੇ ਕਿ ਚੱਲ ਅਗਲੇ ਦਾ ਯਾਰ ਵਾਹਣ ਹਨਾ, ਕੰਪਿਊਟਰ ਕਰਾਉਣ ਲੱਗਿਆ ਜਾਂ ਕੁਛ ਵੀ ਜਿਵੇਂ ਵੀ ਆ, ਭਾਵੇਂ ਵਿਹਲਾ ਹੀ ਪਿਆ ਯਾਰ, ਤਾਂ ਵੀ ਕਿਉਂ ਆਪਦਾ ਪਾਣੀ ਤਾਂ ਹੁਣ ਉਹ ਪਾਣੀ ਉਹ ਹੀ ਨਿਕਲ ਹੀ ਜਾਂਦਾ ਲੈ, ਕਿੱਡਾ ਮੋਰਾ ਨਿਕਲਿਆ ਪਿਆ। ਹੁਣ ਬੰਦਾ ਕੀ ਕਰੂ ਭੈਣ ਚੋ, ਹੁਣ ਇਹਦੇ ਖਾਤਰ ਦੱਸੋ ਕੀ ਹੋਊਗਾ ਲੈ। ਤਾਂ ਜੋ ਬੰਦੇ ਦਾ ਮਨ ਅੱਕ ਜਾਂਦਾ। ਹੁਣ ਉਹ ਵਾਹਣ ਤੇ ਨਾ ਸੁੱਕਾ ਪਿਆ ਤੇ ਜਿਹਦੇ 'ਚ ਪਾਣੀ ਸੀਗਾ ਉਹ ਵੀ ਸੁੱਕ ਗਿਆ ਲੈ, ਕੀ ਫਾਇਦਾ ਫਿਰ ਉਹਦਾ ਪਾਣੀ ਲਾਏ ਦਾ ਹਨਾ। ਹੁਣ ਕੀਤਾ ਫੋਨ, ਆਉਂਦੇ ਆ, ਲਾਇਆ ਹਜ਼ਾਰ ਉਹਨਾਂ ਦਾ, ਫੇਰ ਹੀ ਲੋਟ ਆਉਣਗੇ। ਬਹੁਤ ਲਹੂ ਪੀਤਾ ਰਹਿਣਾ, ਪਹਿਲਾਂ ਵੀ ਐਂ ਕਰਦੇ ਸੀ, ਹਜ਼ਾਰ ਤੋਂ ਬਿਨਾਂ ਨਹੀਂ ਲੋਟ ਆਉਂਦੇ। ਚਲੋ ਮਾਰਾਂ ਮੈਂ ਤੁਹਾਨੂੰ ਮਿਲਦਾ ਫਿਰ। ਵਧੀਆ ਸਲੋ ਜੀ ਰੇਸ ਆ। ਲੋ ਜੀ, ਮੌਸਮ ਵੀ ਹੋ ਗਿਆ ਪੂਰਾ ਐਨ ਓਕੇ ਤੇ ਹਲ ਵੀ ਦਿੱਤੇ ਆਪਾਂ ਮਾਰ। ਇਹਨਾਂ ਤਾਂ ਛੱਡਦਾ, ਗਿੱਲਾ ਸੀ ਉਦੋਂ ਰੂਟਾਵੇਟਰ ਮਾਰਿਆ ਸੀਗਾ। ਅੱਛਾ, ਪਾਣੀ ਪੀ ਰਹੇ ਆ ਹੁਣ, ਪੀਣ ਲੱਗਿਆ ਮੈਂ ਘਰੋਂ ਪੀ ਕੇ ਆਇਆ ਸੀਗਾ। ਤੇ ਕੁਛ ਆ ਇੱਥੋਂ ਪਾਣੀ ਛੱਡਿਆ ਹੋਇਆ ਸੀਗਾ ਆਹ ਤਾਂ ਕਰਕੇ, ਤੇ ਕੁਛ ਇੱਥੇ ਉੱਦੇ ਵੀ ਗਿੱਲਾ ਸੀਗਾ ਨਾ, ਤਾਂ ਕਰਕੇ ਨਹੀਂ ਮਾਰਿਆ। ਹੁਣ ਇਹ ਗਿੱਲਾ ਬਹੁਤ ਜ਼ਿਆਦਾ, ਉਹਨਾਂ ਗਿੱਲਾ ਹੈ, ਹੁਣ ਕੀ ਉੱਚਾ ਨੀਵਾਂ ਹੋ ਜਾਊਗਾ, ਤਾਂ ਕਰਕੇ ਨਹੀਂ ਮਾਰਿਆ। ਬਸ ਆਹ ਮਾਰ ਦਾਂਗੇ ਬਾਅਦ ਚ ਹੁਣ, ਜਿਹਦੇ ਸੁਹਾਗਾ ਸੁਹਾਗਾ ਮਾਰਨਾ ਇਹਦੇ ਚ, ਉਦੋਂ ਪਹਿਲਾਂ ਹਲ ਲਿਆਵਾਂਗੇ ਨਾਲ, ਤੇ ਇੰਨੇ ਥਾਂ 'ਚ ਮਹਿੰਦਰ ਨਾਲ ਜਾਏ ਨਾਲ ਮਾਰ ਲਾਂਗੇ, ਤੇ ਸੁਹਾਗਾ ਮਾਰ ਲਾਂਗੇ। ਚੱਲਦੇ ਆਂ ਘਰੇ, ਹਜੇ 3 ਕਿੱਲੇ ਆਪਣੇ ਉੱਥੇ ਘਰ ਕੋਲੇ ਪਏ ਆ, ਪਰ ਉੱਥੇ ਸ਼ਾਇਦ ਹੀ ਮਾਰ ਗਏ ਯਾਰ, ਸੁਬਾਹ ਮਾਰ ਲਾਂਗੇ, ਵੇਖ ਲਾਂਗੇ ਜੇ ਮੌਸਮ ਮਾਰ ਹੀ ਦਵਾਂਗੇ, ਕਿਉਂਕਿ ਯਾਰ ਮੀਂਹ ਪੈ ਗਿਆ ਮੁੜ ਕੇ ਫੇਰ ਹਨਾ। ਹੁਣ ਇਹਦੇ ਵੱਟਾਂ ਪਾ ਦਾਂਗੇ ਬਸ, ਚੱਲਦੇ ਆਂ ਘਰ ਨੂੰ। ਪਰਫਾਰਮੈਂਸ ਤਾਂ ਫਿਰ ਆਪਾਂ ਤਾਂ ਫੈਨ ਆ ਤਾਂ ਕਰਕੇ। ਚਲੋ ਚੱਲਦੇ ਆਂ ਘਰ ਨੂੰ ਜੀ। ਲੋ ਬਈ ਦੋਸਤੋ, ਅੱਜ ਚੱਲੇ ਗਿੱਦੜਬਾਹੇ ਤੇ ਇਹ ਆ ਗਿਆ ਪੁਲ, ਇਹ ਵੀ ਪੁਲ ਬਣਦਾ ਪਿਆ ਮੇਰੇ ਹਿਸਾਬ ਨਾਲ। ਆਹ ਦੇਖੋ ਮਸ਼ੀਨ ਲੱਗੀ ਪਈ ਆ, ਇਹ ਵੀ ਦੂਜੂ ਬਣੂ ਜਿਵੇਂ ਲਾਲ ਬਾਈ ਵਾਲਾ ਬਣਿਆ ਸੀ ਪੁਲ। ਆਹ ਵੇਖੋ ਜਾਲ ਜੂਲ ਬੜਾ ਕੁਛ ਪਿਆ, ਜਿਵੇਂ ਪਹਿਲਾਂ ਬਣਿਆ ਸੌਰੀ ਲਾਲ ਬਾਈ ਵਾਲਾ ਤੇ ਔਲ ਖਰਾਣੇ ਵਾਲਾ, ਇਹ ਹੁਣ ਹੈਗਾ ਕਿੰਗਰਾ ਤੇ ਥਰਾਜ ਵਾਲਾ। ਇਹ ਵੇਖੋ ਸਮਾਨ ਸਮੂਨ ਬੜਾ ਪਿਆ ਨੇ ਇਹਨਾਂ ਦਾ। ਹੁਣ ਇਹ ਵੀ ਦੂਜਾ ਬਣਾ ਦੇਂਗੇ। ਪਹਿਲਾਂ ਆਈ ਸੀ ਸਾਰੇ ਪੁਲ, ਮਤਲਬ ਇੱਕ ਕਿਨੇ ਟੱਪ ਜਾਂਦਾ ਸੀਗਾ। ਨਹਿਰ ਵੀ ਭਰੀ ਪਈ ਆ ਫੁੱਲ। ਤੇ ਇਹ ਅੱਜ ਹੀ ਆਏ ਸੀ ਅਸੀਂ ਅਜੇ, ਮੈਂ ਵੇਖਣ ਆ ਗਿਆ ਆਇਆ ਹੈ ਨਾ। ਤੇ ਆਹ ਦੇਖੋ ਪਿਆ ਸਾਰਾ ਸਮਾਨ ਇਹਨਾਂ ਦਾ। ਪਹਿਲਾਂ ਇੱਕ ਦਿਨ ਆਏ ਟੱਪੇ ਸੀ, ਉਦੋਂ ਹੈ ਨਹੀਂ ਸੀ ਅਜੇ ਸਿਸਟਮ। ਹੁਣ ਇਹ ਵੀ ਬੋਰ ਬਾਰ ਕਰੀ ਜਾਂਦੇ ਆ, ਉਹ ਮਸ਼ੀਨ ਆਉਂਦੀ ਦੂਜੀ ਹਾਈਡਰਾ ਜੀ, ਤੇ ਤਾਂ ਕਰਕੇ ਮੈਂ ਚਲੋ ਤੁਹਾਨੂੰ ਵੀ ਵਿਖਾ ਦਈਏ ਨਾ। ਤੇ ਇਹ ਵੀ ਹੁਣ ਆ ਬਣ ਜਾਣਗੇ, ਸਾਰੇ ਬਣ ਜਾਣਗੇ। ਥਰਾਜ ਵਾਲੇ ਵਾਲਾ ਸੌਰੀ ਫਗਰਸਰ ਥਰਾਜ ਵਾਲਾ ਵੀ ਬਣ ਗਿਆ, ਤੇ ਥਰਾਜ ਵਾਲਾ ਕਿੰਗਰਾ ਵੀ ਬਣ ਗਿਆ, ਤੇ ਲਾਲ ਬਾਈ ਤੇ ਔਲ ਖਰਾਣਾ ਵੀ ਬਣ ਗਿਆ, ਤੇ ਉਧਰੋਂ ਗਾਂਹ ਨਹਿਰਾਂ ਵਾਲਾ ਬਣ ਗਿਆ ਉਹ ਲਾ।
ਉਹਦਾ ਮੇਨ ਹਾਈਵੇ, ਨੈਸ਼ਨਲ ਹਾਈਵੇ ਉਹ ਤਾਂ, ਜਿਹੜਾ ਆਪਣੇ ਲਾਲ ਲੰਬੀ ਵਾਲੀ ਨਹਿਰਾਂ ਉਹ ਲੀਆਂ, ਤਾਂ ਕਰਕੇ ਇਹ ਹੁਣ ਥਰਾਜਲ ਆ ਗਿਆ। ਚਲੋ ਚੱਲਦੇ ਆਂ, ਕੰਮ ਧੰਦਾ ਨਿਬੇੜ ਕੇ ਆਉਣੇ ਆ ਫਿਰ। ਤੇ ਉਹ ਤੜਕੇ ਵਾਹਤਾ ਸੀਗਾ ਵਾਹਣ ਜਿਹਾ ਸਾਰਾ, ਹੁਣ ਮੈਂ ਵੀਡੀਓ ਬਣਾਈ ਨਾ ਭੁੱਲ ਗਿਆ ਯਾਰ, ਤਾਂ ਕਰਕੇ। ਚਲੋ ਕੋਈ ਨਾ। 4:45 ਹੋ ਗਏ ਹੋਣਗੇ, 5, 4:45 ਤੇ ਪਹੁੰਚ ਗਏ ਖੇਤ। ਮਗਰ ਪਾ ਲਈ ਮਸ਼ੀਨ, ਕੱਲ ਕੋਈ ਦਿਹਾੜੀਆ ਮਿਲਿਆ ਨਹੀਂਗਾ ਤੇ ਇਸ ਕਰਕੇ ਫਿਰ ਆਪ ਨੂੰ ਹੀ ਬੀਜਣੀ ਪਊਗੀ ਹੁਣ ਸਿੱਟੀ, ਕਿਉਂਕਿ ਫਿਰ ਯਾਰ ਵਾਹ ਤਾਂ ਵਾਹਣ ਨਾ, ਜੇ ਪਹਿਲਾਂ ਪਤਾ ਹੁੰਦਾ ਫਿਰ ਪਹਿਲਾਂ ਬੀਜ ਦਿੰਦੇ, ਸੌਖਾ ਬੀਜ ਜਾਣਾ ਸੀਗਾ। ਹੁਣ ਮੌਸਮ ਵੀ ਕੱਚਾ ਉੱਤੋਂ, ਮਤਲਬ ਬੱਦਲਬਾਈ ਜੀ ਹੈਗੀ ਆ ਪੂਰੀ, ਤੇ ਆਏ ਆ ਕਿ ਜੇ ਮੀਂਹ ਮੂੰਹ ਪੈਣ ਲੱਗ ਪਏ ਫਿਰ ਕੰਮ ਹਨਾ ਟੇਢਾ ਹੋ ਜਾਊਗਾ। ਹੁਣ ਐਂ ਕਰਾਂਗੇ ਬਸ ਰੇਹ ਜੀ ਬੀਜ ਕੇ, ਮਤਲਬ ਬੀਜੀ ਜਾਣੀ ਆ, ਥੱਲੇ ਸਿੱਟੀ ਜਾਣੀ ਆ। ਉਹ ਆ ਗਿਆ ਟਰੈਕਟਰ, ਰੇਹ ਲਈ ਵੀ ਆਉਂਦਾ ਤੇ ਬਸ ਰੇਹ ਬੀਜ ਕੇ ਤੇ ਸੁਹਾਗਾ ਮਾਰ ਕੇ ਤੇ ਵੱਟਾਂ ਪਾ ਕੇ ਰੱਖ ਦਾਂਗੇ। ਜੇ ਤਾਂ ਮੀਂਹ ਆ ਗਿਆ ਤਾਂ ਬਸ ਠੀਕ ਆ, ਨਹੀਂ ਤਾਂ ਭਰ ਕੇ ਪਾਣੀ ਤੇ ਝੋਨਾ ਲਵਾ ਦਾਂਗੇ। ਅੱਜ ਤਾਂ ਊਂ ਮਤਲਬ ਦਿਨ ਤਾਂ ਮਤਲਬ 15 ਕੁ ਪਏ ਆ। ਹਾਂ, 15 ਕੁ ਦਿਨ, ਅੱਜ 21 22 ਤਰੀਕ ਹੋ ਗਈ ਤੇ ਆਪਾਂ 6-7 ਤਰੀਕ ਤੋਂ, 5 ਤਰੀਕ ਤੋਂ ਲਾ ਲਓ ਝੋਨਾ, 5 ਤਰੀਕ ਨੂੰ ਲਾਵਾਂਗੇ, ਨੇੜੇ ਆਸ-ਪਾਸ ਲਾਵਾਂਗੇ 5 ਤਰੀਕ, 1 ਤਰੀਕ ਤੋਂ ਬਾਅਦ ਬਾਅਦ ਲਾਵਾਂਗੇ। ਤਾਂ ਕਰਕੇ ਬਸ ਆ ਹੁਣ ਦੋ ਚਿੱਤਾ ਮਨ ਜਿਹਾ ਹੋਇਆ ਪਿਆ, ਕਦੇ ਐਂ ਕਹਿਣਾ ਕਿ ਨਾ ਬੀਜੀਏ, ਰੇਹ ਸਿੱਟ ਗਏ, ਕਦੇ ਕਹਿੰਦੇ ਸਿੱਟ ਦਈਏ, ਮੀਂਹ ਆਉਣ ਲੱਗ, ਕਿਉਂਕਿ ਇਹ ਤੋਂ ਬਾਅਦ ਮੀਂਹ ਆਉਣ ਲੱਗ ਪੈਣਗੇ ਨਾ, ਤਾਂ ਕਰਕੇ ਕੰਮ ਹੋਣਾ ਨਹੀਂ ਕੋਈ ਵੀ। ਤੇ ਤਾਂਹੀਓ ਅੱਜ ਫਿਰ ਆਹੀ ਫੈਸਲਾ ਲੈ ਲਿਆ ਕਿ ਚਲੋ ਆਪਾਂ ਮਸ਼ੀਨ ਨਾਲ ਹੀ ਰੇਹ ਬੀਜਦੇ। ਪਹਿਲਾਂ ਇਹ ਬਹੁਤ ਸਾਲ ਪਹਿਲਾਂ ਹੀ ਬੀਜਦੇ ਹੁੰਦੇ ਸੀਗੇ, ਅਸੀਂ ਤਕਰੀਬਨ ਹੀ ਬੀਜ ਬੂਜ ਦਿੰਦੇ ਹਾਂ ਜੇ ਨਾ ਕੋਈ ਬੰਦਾ ਬੁੰਦਾ ਮਿਲੇ। ਆਹ ਵਾਹਣ 'ਚ ਹੀ ਬੀਜੀ ਸੀ ਆਪਾਂ, ਠੇਕੇ ਤੇ ਹੁੰਦਾ ਸੀ ਆਪਣੇ ਕੋਲੇ, ਤਾਂ ਕਰਕੇ ਤੇ ਉਹ ਬੰਦਾ ਕੋਈ ਦਿਹਾੜੀਆ ਮਿਲਿਆ ਨਹੀਂ ਤੇ ਮਸ਼ੀਨਰੀ ਵਾਲਾ ਕੰਮ ਹੀ ਕਰ ਲਿਆ ਫਿਰ ਆਪਾਂ, ਮਸ਼ੀਨਰੀ ਜੋਗੀ ਕੀਤਾ। ਤੇ ਗਰਮੀ ਨਾ ਫੁੱਲ ਹੋਈ ਪਈ ਆ ਹੁਣ, ਫੁੱਲ ਗਰਮੀ, ਮਤਲਬ ਕਿ ਇੰਨਾ ਤਾਅ ਵੱਜਿਆ ਪਿਆ ਬੱਦਲਾਂ ਦਾ, ਨਹੀਂ ਤਾਂ ਅਕਸਰ ਸੁਬਾਹ ਕੋਈ ਹਵਾ ਚੱਲੇ ਠੰਡੀ ਠੰਡੀ ਹੈ ਨਾ, ਕੋਈ ਮਾੜੀ ਮੋਟੀ ਤਾਂ ਠੰਡ ਹੋਵੇ, ਪਰ ਨਾ ਜਮਾਂ ਹੀ ਨਹੀਂ। ਇਸ ਕਰਕੇ ਤੇ ਬਸ ਜਾਂਦੇ ਹਾਂ, ਜਾ ਕੇ ਬੀਜ ਤੁਹਾਨੂੰ ਵਿਖਾਵਾਂਗੇ ਨਾਲੇ ਹਨਾ ਬੀਜ ਦੇ। ਦੋ ਇਕੱਲਾ ਹੀ ਆ ਹੁਣ ਮੈਂ, ਜਾਂ ਡੈਡੀ ਉਹਦਾ ਬੀਜ ਪਾਉਣ ਤੇ ਸਮਝ ਲਓ ਤੁਸੀਂ। ਤੇ ਮੈਂ ਹੁਣ ਵੀਡੀਓ ਬਣਾਵਾਂ ਕਿ ਟਰੈਕਟਰ ਚਲਾਵਾਂ, ਜੋ ਵੀ ਕੁਛ ਲਾ ਲਓ ਹਨਾ। ਚੱਲ ਜੇ ਮੌਕਾ ਮਿਲਿਆ ਤਾਂ ਬਣਾਵਾਂਗੇ, ਵੈਸੇ ਤਾਂ ਬਣਾਵਾਂਗੇ, ਏਡੀ ਤੇ ਕਿਹੜੀ ਗੱਲ ਆ ਵੀਡੀਓ ਤਾਂ ਆ ਕਰਕੇ। ਪਰ ਐ ਗੱਲੋਂ ਹੀ ਨਹੀਂ ਵੀਡੀਓ ਪੈਂਦੀਆਂ ਪੂੰਦੀਆਂ ਕਿ ਜਣੇ ਅਸੀਂ ਘੱਟ ਆ ਤੇ ਮਤਲਬ ਕਿ ਵੀਡੀਓ ਵਾਲਾ ਫਿਰ ਇੱਕ ਜਣਾ ਜਾਂ ਫਿਰ ਮੈਂ ਨਾ ਕੰਮ ਕਰਾਂ ਨਾ, ਕੋਲੇ ਖੜਾ ਵੀਡੀਓ ਬਣਾਈ ਜਾਵਾਂ, ਮਾੜਾ ਮੋਟਾ ਕੰਮ ਕਰਤਾ ਕਦੇ, ਉਹ ਕੰਮ ਹੈ ਨਹੀਂ ਫਿਰ ਤਾਂ ਇਸੇ ਕਰਕੇ ਹੀ ਬਸ। ਚਲੋ ਜਾਂਦੇ ਆ, ਜਾ ਕੇ ਵੇਹਨੇ ਆ, ਬਣਾ ਬੀਜਦੇ ਆ, ਲੱਗਦੇ ਆ। ਹੁਣ ਸੁਹਾਗਾ ਲਿਆਂਦਾ ਖੇਤ ਤੇ ਆਹ ਤਾਂ ਉਵੇਂ ਪਿਆ, ਹੁਣ ਰੇਹ ਦੂਜੂ ਪਾਈ ਜਾਂਦੇ ਆ ਬੰਦਿਆਂ ਨਾਲ।
ਕੰਮ ਲੋਟ ਨਹੀਂ ਆਇਆ। ਉਹ ਉੱਥੇ ਇੱਕ ਕਿੱਲਾ ਬੀਜਿਆ, ਪਰ ਯਾਰ ਉਹ DAP ਦੇ ਵਿੱਚ ਸੀਗਾ ਪਟਾਸ਼, ਤੇ ਉਹ ਗਿੱਲਾ ਜਿਹਾ ਹੋ ਕੇ ਕੰਮ ਹੋਰ ਹੀ ਹੋ ਗਿਆ ਉਹਦਾ। ਉਹ ਮਸ਼ੀਨ ਟਪਾਉਂਦੀ ਨਹੀਂ ਸੀਗੀ, ਤੇ ਬਸ ਧੱਕੇ ਧੁੰਮੇ ਨਾਲ ਹੀ ਕਿੱਲਾ ਬੀਜਿਆ ਤੇ ਫਿਰ ਘਰੇ ਆ ਵੜੇ। ਘਰੋਂ ਹੁਣ ਬੰਦੇ ਲਿਆਂਦੇ ਆ, ਦੁਪਹਿਰਾ ਤਾਂ ਵੀ ਹੋ ਗਿਆ। ਜਿੰਨਾ ਛੇਤੀ ਕੰਮ ਕਰਨਾ ਓਨਾ ਹੀ ਪਤਾ ਨਹੀਂ ਕੀ ਚੱਕਰ ਆ, ਟੇਢਾ ਹੋ ਜਾਂਦਾ। ਐਤਕੀ ਤਾਂ ਨਾ ਜਿੱਦਣ ਦੇ ਬੋਰ ਲਾਉਣ ਲੱਗੇ ਆ ਬਾਬਿਓ, ਕੰਮ ਬਾਹਲਾ ਉਲਝਿਆ ਪਿਆ। ਬਸ ਪਤਾ ਨਹੀਂ ਕੰਮ ਹੁੰਦਾ ਵੀ ਆ ਤੇ ਹੁੰਦਾ ਵੀ ਰੋ ਪਿੱਟ ਕੇ ਆ, ਪਤਾ ਨਹੀਂ ਕੀ। ਹੁਣ ਤੜਕੇ ਮਸ਼ੀਨ ਲਿਆਂਦੀ, ਜੇ ਹੁੰਦਾ ਤਾਂ ਹੁਣ ਨੂੰ ਬੀਜ ਕੇ ਘਰੇ ਆ ਵੜਦੇ, ਕਿਉਂਕਿ 3-4 ਘੰਟੇ ਦਾ ਕੰਮ ਸੀਗਾ, ਵਧੀਆ ਬੀਜ ਕੇ ਜਾ ਵੜਦੇ। ਹੁਣ ਘਰੇ ਗਏ, ਬੰਦੇ ਲਿਆਂਦੇ, ਹੁਣ ਇਹਨਾਂ ਨੇ ਰੇਹ ਸਿੱਟਤੀ ਇੱਥੇ, ਠੀਕ ਆ। ਆਹ ਆਪਾਂ ਮਤਲਬ ਕਿ ਅੱਧੀ ਕੁ ਤਾਂ ਉਹਨਾਂ ਦਾ ਜੇ ਬੀਜਤਾ ਸੀ ਟੋਟਾ ਜਿਹਾ, ਤੇ ਕੁਛ ਕੁ ਚ ਰੇਹ ਉਹ ਪਾਤੀ ਸੀਗੀ ਮਸ਼ੀਨਾਂ ਬੀਜਤੀ, ਕੁਛ ਮਤਲਬ ਕਿ ਰਲਾ ਲਈ ਸੀਗੀ। ਹੁਣ ਰਲਾ ਲਈ ਸੀਗਾ ਤੇ ਆ ਫਿਰ ਹੁਣ ਇੰਨਾ ਕੁ ਊਂ ਸੱਟਤਾ ਸੀਗਾ ਤੇ ਉਹ ਮਾਰਿਆ ਪਿਆ ਵੇਖੋ। ਇੰਨੀ ਫਿਰ ਮਸ਼ੀਨ ਨਾਲ ਬੀਜਿਆ ਕੇ ਜਾਈ ਜਾਂਦੇ ਸੀਗੇ ਫਿਰ, ਕਿਉਂਕਿ ਹੁਣ ਆ ਤਾਂ ਫਿਰ ਰਲਾ ਲਿਆ ਸੀ ਨਾ ਇੰਨਾ ਕੁ ਮਾਲ ਤਾਂ ਪਟਾਸ਼ ਤੇ ਉਹ ਫਿਰ ਬੰਦੇ ਲਿਆਂਦੇ ਤੇ ਹੁਣ ਬੰਦਿਆਂ ਤੋਂ ਪਾਈ ਜਾਂਦੇ ਆ। ਬਸ ਉਹ ਰਹਿ ਗਿਆ ਲੰਮਾ ਕਿਆਰਾ 4 ਕਿੱਲਿਆਂ ਵਾਲਾ, ਆਹ ਤਾਂ ਸੱਟ ਤਾ ਇੱਧਰ ਤਾਂ ਇਹਨਾਂ ਨੇ। ਇਹੀ ਕੰਮ ਜੇ ਪਹਿਲਾਂ ਬੰਦਿਆਂ ਤੋਂ ਹੁੰਦਾ ਹਨਾ, ਪਰ ਜਦੋਂ ਆਪਾਂ ਚੰਗੇ ਸੋਚਿਆ ਸੀ ਕਿ ਚੱਲ ਮਸ਼ੀਨ ਨਾਲ ਬੀਜ ਕੇ ਤੇ ਘਰੇ ਆ ਵੜਾਂਗੇ, ਓਨਾ ਹੀ ਇਹਨੇ ਤੇਲ ਖਾਣਾ ਸੀ, ਓਨਾ ਹੀ ਬੰਦੇ ਪੈਸੇ ਲੈ ਜਾਣਗੇ, ਗੱਲ ਉੱਥੇ ਹੀ ਆ ਜਾਂਦੀ ਆ। ਤਾਂ ਕਰਕੇ ਚੱਲ ਹੁਣ ਜਿਹੜਾ ਕੁਛ ਹੋਣਾ ਸੀ ਨਾ ਹੋ ਗਿਆ। ਹੁਣ ਸੁਹਾਗਾ ਤਾਂ ਮਾਰ ਕੇ ਚੱਲ ਬਈ, ਸੁਹਾਗਾ ਪਾ ਕੇ ਮਾਰ ਕੇ ਸੁਹਾਗਾ, ਫਿਰ ਵੱਟਾਂ ਪਾਉਣੇ, ਜਿੰਦਰੀ ਵੀ ਲਿਆਂਦੀ ਆ ਇਹਦੇ ਨਾਲ। ਖੇਤ ਇੱਕ ਦੋ ਗੇੜੇ ਰਹਿ ਗਏ ਸੀ ਰੋਟਾਵੇਟਰ ਦੇ ਲਾਉਣ ਵਾਲੇ। ਉਹ ਜਿਹੜਾ ਉੱਥੇ ਵਾਹੁੰਦੇ ਆਪਾਂ ਪਾਣੀ ਨੀ ਟੁੱਟਿਆ ਸੀਗਾ, ਉੱਥੇ ਯਾਰ ਹਲ ਜੇ ਮਾਰੇ ਸੀ। ਤੇ ਹੁਣ ਆਏ ਸੀਗਾ ਕਿ ਚੱਲ ਪੋਲਾ ਕੱਲ ਸੁਹਾਗਾ ਮਾਰਿਆ ਨਾ, ਵੀ ਰੂਟਾਵੇਟਰ ਮਾਰ ਦਾਂਗੇ ਹਨਾ। ਰੂਟਾਵੇਟਰ ਮਾਰਨਾ, ਅੱਜ ਮੌਸਮ ਖੁਸ਼ ਹੋਇਆ ਬੈਠਾ, ਰੱਬ ਸੱਚ ਮੌਸਮ ਆ ਗਿਆ ਨਾ। ਆਹ ਝੋਨੇ ਤਾਂ ਥੋੜੀ ਮੋਟੀ ਮੌਜ ਹੀ ਬਣ ਜੂਗੀ, ਵਧੀਆ ਚੱਲ ਜਾਣਗੇ। ਹੈ ਤਾਂ ਘੱਟ ਹੀ, ਬਸ ਖੁਰਕ ਜੀ ਕਰੀ ਜਾਂਦਾ ਰੱਬ, ਹੋਰ ਹੀ ਕੀੜੀਆਂ ਹੀ ਲੜੀ ਜਾਂਦੀਆਂ। ਉਹ ਜਦੋਂ ਘਰੋਂ ਤੁਰਿਆ ਸੀਗਾ ਕੁਛ ਨਹੀਂ ਸੀਗਾ, ਰਾਹ ਚ ਆਉਂਦੇ ਬਸ ਮੈਂ ਤੇਲ ਪਵਾਇਆ ਇਕੱਲਾ, ਤੇ ਰਾਹ ਚ ਆਉਂਦੇ ਵੇ ਪੰਪ ਤੇ ਆ ਕੇ ਬਾਅਦ ਮੀਂਹ ਲੈ ਪਿਆ। ਮਤਲਬ ਇੰਨਾ ਹੈ ਨਹੀਂ, ਬਸ ਥੋੜੀ ਥੋੜੀ ਭੂਰ ਜੀ ਪਈ ਜਾਂਦੀ, ਭੂਰ ਹੀ ਸਮਝ ਲਓ ਤੁਸੀਂ। ਆਹ ਵੇਖ ਲਓ ਕਿੰਨਾ ਕੁ ਮੀਂਹ ਹੋਊਗਾ, ਇੱਥੋਂ ਅੰਦਾਜ਼ਾ ਲਾ ਲਓ ਹਨਾ। ਤਾਂ ਕਰਕੇ ਉਹ ਦੋ ਗੇੜੇ ਰਹਿ ਗਏ ਸੀ, ਮੈਨੂੰ ਆਏਂ ਸੀਗਾ ਚੱਲ ਮੀਂਹ ਤੋਂ ਪਹਿਲਾਂ ਪਹਿਲਾਂ ਲਾ ਦਈਏ ਹਨਾ, ਵੀ ਮੁੜ ਕੇ ਬਸ ਪਾਣੀ ਪੂਣੀ ਜੇ ਬਾਹਲਾ ਮੀਂਹ ਪੈ ਗਿਆ ਜਾਂ ਕੁਝ ਵੀ ਹੋ ਗਿਆ ਨਾ। ਮੈਂ ਨੈੱਟ ਤੇ ਤਾਂ ਮੌਸਮ ਮਤਲਬ ਕਿ ਜੇ ਆਪਾਂ ਵੇਖੀਏ ਵੈਦਰ ਤਾਂ ਦੱਸੀ ਜਾਂਦਾ ਕਿ ਹੈਗਾ ਹਫ਼ਤੇ ਦੇ ਮੀਂਹ ਆ, ਬਾਕੀ ਹਜੇ ਰੱਬ ਦਾ ਪਤਾ ਨਹੀਂਗਾ। ਵਿੱਚ ਧੁੱਪ ਜੀ ਕਰੀ ਬੈਠਾ, ਇੱਧਰ ਬੱਦਲਵਾਈ ਜੀ ਵੀ ਆ। ਇੱਧਰ ਮੀਂਹ ਜ਼ਿਆਦਾ ਖੇਤ ਆਪਣੇ ਘਰਾਂ ਨਾਲੋਂ, ਮਤਲਬ ਕਿ ਇੱਥੇ ਵੱਧ ਭੂਰਾ, ਮਤਲਬ ਮੀਂਹ ਲਾ ਲਓ, ਵੱਧ ਮੀਂਹ ਆ, ਛਕਾਟਾ ਆ। ਤੇ ਮੈਨੂੰ ਆਏਂ ਉਮੀਦ ਆ ਕਿ ਉਧਰ ਨੂੰ ਵੱਧ ਆ, ਕਿ ਪਰਾਂ ਨੂੰ ਜਾਂ ਮਾਹੂਆਂ ਨੂੰ ਉਧਰ ਨੂੰ ਵੱਧ ਆ। ਬਾਕੀ ਪਤਾ ਨਹੀਂ, ਚੱਲ ਲਾ ਕੇ ਦੋ ਕੁ ਗੇੜੇ ਤਿੰਨ ਕੁ ਤੇ ਲਾ ਕੇ ਚੱਲੀਏ ਘਰ ਨੂੰ, ਨਾਲੇ ਟਰੈਕਟਰ ਉਗਲ ਜੇ ਗਿਆ ਹੋਰ ਹੀ। ਆਹ ਬਾਹਲੀ ਖਿਝ ਚੜ੍ਹਦੀ ਆ ਬਸ, ਜਾਂ ਸਮਾਰ ਕੇ ਭਿੱਜ ਗਏ ਪੂਰਾ ਐਨ ਜਮਾਂ ਨੁੱਚੜ ਹੀ ਜਾਵੇ, ਤੇ ਜਾਂ ਸਮਾਂ ਸੁੱਕਾ ਹੀ ਰਵੇ। ਆਹ ਖੱਖੜੀਆਂ ਗੁਆਂਢੀਆਂ ਦੀਆਂ ਖਾਵਾਂਗੇ ਹਜੇ, ਤਾਂ ਕਰਕੇ ਬਸ ਮੈਂ ਲਾਵਾਂ ਗੇੜੇ, ਚੱਲੀਏ ਘਰੇ, ਤੁਹਾਨੂੰ ਦਿਖਾਉਣਾ ਕਿੱਥੇ ਗੇੜੇ। ਕਰਤਾ ਕੰਮ ਡਨ। ਇਹ ਜਾਣ ਆਉਣ ਦਾ ਗੇੜਾ ਸੀਗਾ ਹਨਾ। ਮੈਂ ਚੱਲ ਲੀ ਜੀ ਦੇ ਕਾਹਨੂੰ ਝੋਨਾ ਹੀ ਲਾਉਣਾ ਆਉਣਾ, ਕਰੜਾ ਹੋ ਜੂਗਾ ਥਾਂ ਨਾ। ਤੀਜੇ ਗੇਅਰ ਚ ਆ, 1670 ਆ। ਮਾੜਾ ਮਾੜਾ ਹੀ ਲਾਉਣਾ, ਕੋਈ ਬਾਹਲਾ ਨਹੀਂਗਾ। ਆਪਾਂ ਐਵੇਂ ਕਹਿ ਦਈਏ ਕਿ ਇੰਨਾ ਖਿੱਚਦਾ ਇੰਨਾ, ਜਮਾਂ ਆਰਾਮ ਨਾਲ, ਜਮਾਂ ਹੀ ਮਾੜਾ ਆ। ਅੱਜ ਤੋਂ ਤੇ ਪਾਣੀ ਟੁੱਟ ਗਿਆ ਸੀਗਾ ਮੋਟਰ ਦਾ, ਹੋਰ ਕੋਈ ਚੱਕਰ ਨਹੀਂ। ਬਸ ਚੱਲਦੇ ਆ ਘਰੇ, ਮੀਂਹ ਵਗ ਗਿਆ। ਹੋਰ ਹੀ ਜਾਂ ਤਾਂ ਵਾਹਵਾ ਸਾਰਾ ਪੈਂਦਾ ਫੇਰ ਨਜ਼ਾਰਾ ਸੀ ਨਾ, ਹੁਣ ਹੋਰ ਜੇ ਹੋ ਗਿਆ ਕੰਮ, ਗਿੱਲਾ ਸਿੱਲਾ ਜਿਹਾ ਹੋਇਆ, ਗਿੱਲਾ ਗਿੱਲਾ ਜਿਹਾ ਕੰਮ। ਸਫਾਈ ਬਹੁਤ ਦਿੰਦਾ ਰੋਟਾਵੇਟਰ ਆ, ਮੰਨਣ ਵਾਲੀ ਗੱਲ ਆ ਯੋਧਾ ਦਾ। ਤੇ ਬਸ ਚੱਲਦੇ ਆ ਘਰੇ ਬਾਬਿਓ। ਦੇਖੋ ਬਾਈ ਫਿਰ ਪਨੀਰੀ ਆਪਣੀ, ਬਸ ਸੰਗ ਜੀ ਨੂੰ ਨਹੀਂ ਵੀਡੀਓ ਬਣਾਈ ਦੀ ਕਿਉਂਕਿ ਸੜਕ ਜੇ ਤੇ ਰਹਿ ਜਾਂਦੀ ਹੈ ਕੰਮ, ਤਾਂ ਕਰਕੇ। ਇਹ ਹੈਗੀ 1121 ਦੀ ਤੇ ਉਹ ਹੈਗੀ ਆ ਉਰਲੀ ਨਾਲ ਵਾਲੀ 1718 ਦੀ, ਤੇ ਜਿਹੜੀ ਜਮਾਂ ਪਰਾਂ ਉਹ ਚੁੰਡ ਜੀ ਉਹ ਹੈਗੀ 1847 ਦੀ। ਤੇ ਵੈਰਾਈਟੀਆਂ ਤਾਂ ਆਪਾਂ ਦੋ ਹੀ ਲਾਉਣੀਆਂ, 1718 ਤੇ 1121। ਉਹ ਤਾਂ ਚੱਲ ਵਾਧੂ ਤੋਂ 20 30 ਬੀ ਪਿਆ ਸੀ ਨਾ, ਚੱਲ ਜੇ ਨਾ ਕੋਈ ਆਪਣੇ ਲੱਗਿਆ ਹਨਾ ਤਾਂ ਕੋਈ ਚੱਲ ਲੈ ਜਾਂਗੇ, ਪਟਾ ਦਾਂਗੇ ਕਿਸੇ ਨੂੰ। ਬੀ ਪਿਆ ਸੀ, ਖਰਾਬ ਹੀ ਹੋ ਜਾਣਾ ਸੀ ਬੀ ਦਾ, ਤਾਂ ਕਰਕੇ। ਪਾਣੀ ਲਾਉਂਦੇ ਸੀ, ਕੱਸੀ ਦਾ ਆਇਆ ਸੀਗਾ, ਬਸ ਮਰਿਆਂ ਵਰਗਾ ਹੀ ਆ ਪਾਣੀ ਦਾ ਕਾਹਦਾ। ਆਹ ਪਾਣੀ ਆ, ਤੁਸੀਂ ਦੇਖ ਲਓ, ਮਸਾਂ ਹੀ ਲੱਗਦਾ ਪਾਣੀ। ਚਲੋ ਗਾਂਹ ਝੋਨੇ ਨੂੰ ਲਾਈ ਜਾਂਦੇ ਸੀਗੇ, ਤਾਂ ਕਰਕੇ ਆਪਾਂ ਹੀ ਵੱਢ ਲਿਆ। ਇੱਥੇ ਰੇਹ ਖਿਲਾਰਤੀ ਨੂੰ ਸੁਹਾਗਾ ਮਾਰਾਂਗੇ ਇੱਥੇ।
ਆਹ ਪਨੀਰੀ ਆਪਣੀ ਦੱਸਿਓ ਫਿਰ ਵਧੀਆ ਪੂਰੀ। ਇਹ ਆਪਾਂ ਬੀਜੀ ਆ 6 ਜਾਂ 7 ਤੇ 6 ਤਰੀਕ ਦੀ ਬੀਜੀ ਸ਼ਾਇਦ ਤੱਕ, 6 ਤਰੀਕ ਦੀ ਬੀਜੀ ਆ। ਤੇ ਇੱਕ ਬਸ ਯੂਰੀਆ ਪਾਈ ਆ ਮਾੜੀ ਮੋਟੀ ਜੀ, ਤੇ ਜਾਂ ਇੱਕ ਸਪਰੇਅ ਕੀਤੀ ਸੀਗੀ, ਉਹ ਨਾਲ ਮਿਲੀ ਸੀ ਇਹਦੇ, ਗਰੋਥ ਵਾਲੀ ਸੀਗੀ, ਮਤਲਬ ਕਿ ਬੀਜ ਦੇ ਨਾਲ ਹੀ ਮਿਲੀ ਸੀ, ਪੁੜੀਆਂ ਜਿਹੀਆਂ ਸੀ ਕਾਲੀਆਂ ਜਿਹੀਆਂ, ਗਰੋਥ ਪਤਾ ਨਹੀਂ ਕੀ ਸੀਗਾ ਉਹਦਾ ਨਾਂ ਜਿਹਾ ਸੀਗਾ। ਪਾਣੀ ਲਾਈ ਜਾਂਦੇ ਆ। ਉਹ ਵੀਡੀਓ ਤਾਂ ਜੀ ਨਹੀਂ ਬਣਦੀ, ਸੜਕ ਜੀ ਤੇ ਸੰਗ ਜੀ ਲੱਗਦੀ ਆ ਨਾ ਕਿ ਕੀ ਐ ਭਰਾਈ ਮਾਰੀ ਜਾਂਦਾ, ਹੋਰ ਕੌਣ ਆ, ਕੀ ਉਹਦਾ ਇਕੱਲੇ ਅਗਲਾ ਪਹਿਲਾਂ ਤਾਂ ਹੱਸ ਹੀ ਪੈਂਦਾ, ਲੋੜ ਹੀ ਨਹੀਂ ਪੈਂਦੀ ਇਸ ਕਰਕੇ। ਤੇ ਖੇਤ ਮਾਰ ਜਾਂਦਾ, ਸੁਹਾਗਾ ਵੱਟਾਂ ਪਾ ਜਾਂਦੀਆਂ। ਮੱਥੇ ਬੰਨਣ ਵਾਲੇ ਰਹਿ ਗਏ, ਉਹ ਬੰਨ੍ਹ ਦਾਂਗੇ। ਜੇ ਠੰਡ ਜੀ ਅੱਜ ਵੀ ਧੁੱਪ ਵਾਲਾ ਵੀ ਤੇ ਬਿਨਾਂ ਧੁੱਪ ਵਾਲਾ ਵੀ, ਗਰਮੀ ਸੀਗੀ ਦੁਪਹਿਰੇ ਫੁੱਲ, ਤਾਂ ਕਰਕੇ। ਚੱਲ ਬਸ ਲਾਵਾਂ ਪਾਣੀ, ਉਹ ਕਿਆਰੀ ਤਾਂ ਲੱਗਣ ਵਾਲੀ ਹੋ ਗਈ ਆ, ਰਹਿ ਗਈ ਲਾਉਣ ਵਾਲੀ ਆ।